ਨਹਿਰੂ ਅਤੇ ਪਟੇਲ ਹੈਰਾਨ ਹੁੰਦੇ ਸਨ ਕਿ ਮੁਸਲਮਾਨਾਂ ਦੀ ਲੀਡਰਸ਼ਿਪ ਨੂੰ ਖਤਮ ਕਰਨ ਵਿੱਚ ਤਾਂ ਸਰਕਾਰ ਸਫਲ ਹੋ ਗਈ ਸੀ, ਪਰ ਕੱਲੇ ਮਾਸਟਰ ਤਾਰਾ ਸਿੰਘ ਦੇ ਸਿਰੜ ਸਦਕਾ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਿੱਚ ਕੋਈ ਕਾਮਯਾਬੀ ਨਹੀਂ ਮਿਲ ਰਹੀ। ਇੱਥੋਂ ਇਹ ਹੈਰਾਨ ਹੁੰਦੇ ਸੀ ਵੀ ਸਿੱਖ ਨਿਡਰ ਸੀਗੇ, ਸਿੱਖ ਐਡੀ ਜਲਦੀ ਝੁਕਦੇ ਨਹੀਂ ਸੀਗੇ। ਗਿਆਨੀ ਗੁਰਮੁਖ ਸਿੰਘ ਮੁਸਾਫਰ ਦੀ ਡਿਊਟੀ ਲਗਾਈ ਗਈ ਕਿ ਮਾਸਟਰ ਤਾਰਾ ਸਿੰਘ ਨੂੰ ਦੇਸ਼ ਦਾ ਉਪ ਰਾਸ਼ਟਰਪਤੀ ਬਣ ਜਾਣ ਲਈ ਤਿਆਰ ਕਰਨ, ਕਿਉਂਕਿ ਮਾਸਟਰ ਤਾਰਾ ਸਿੰਘ ਜਦੋਂ ਤੱਕ ਅਕਾਲੀ ਦਲ ਦਾ ਮੁਖੀ ਹੈ, ਅਕਾਲੀ ਦਲ ਨੂੰ ਕਮਜ਼ੋਰ ਨਹੀਂ ਕੀਤਾ ਜਾ ਸਕਦਾ। ਤੇ ਇਹੀ ਮਾਸਟਰ ਤਾਰਾ ਸਿੰਘ ਜਿਹੜਾ ਆ, ਉਹ ਕੇਂਦਰ ਲਈ ਸਿਰਦਰਦੀ ਬਣਿਆ ਰਹੂਗਾ। ਦਿਲਚਸਪ ਕਹਾਣੀ ਇਹ ਆ ਕਿ ਮਾਸਟਰ ਤਾਰਾ ਸਿੰਘ ਨੇ ਇੱਕ ਜਵਾਬੀ ਫਿਕਰੇ ਨਾਲ ਹੀ ਸਾਰੀ ਗੱਲ ਖਤਮ ਕਰ ਦਿੱਤੀ ਤੇ ਉੱਠ ਕੇ ਬਾਹਰ ਆ ਗਏ। ਪ੍ਰਧਾਨ ਮੰਤਰੀ ਨਹਿਰੂ ਹੱਕਾ ਬੱਕਾ ਰਹਿ ਗਿਆ। ਔਰ ਮਾਸਟਰ ਤਾਰਾ ਸਿੰਘ, ਜਿਸ ਨੂੰ ਕਈ ਜਿਹੜੇ ਵਿਰੋਧੀ ਆ, ਸਾਡੇ ਪੰਥ ਵਿੱਚ ਵੀ ਬੈਠੇ ਆ, ਮਾਸਟਰ ਤਾਰਾ ਸਿੰਘ ਨੂੰ ਕਈ ਜਣੇ ਹਾਲੇ ਤੱਕ ਗਦਾਰ ਹੀ ਕਹਿੰਦੇ ਆ। ਕਿਉਂਕਿ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਮਾਸਟਰ ਤਾਰਾ ਸਿੰਘ ਇੱਕ ਹਿੰਦੂ ਪਰਿਵਾਰ ਦੇ ਵਿੱਚੋਂ ਸਿੱਖ ਸਜੇ ਸਨ ਤੇ ਇਸ ਕਰਕੇ ਬਹੁਤ ਕੁਝ ਉਹਨਾਂ ਦੇ ਉਲਟ ਇਹੀ ਜਾਂਦਾ ਰਿਹਾ ਕਿ ਜਦੋਂ ਜਿਨ੍ਹਾਂ ਨੇ ਅੰਮ੍ਰਿਤਧਾਰੀ ਹੋ ਕੇ ਜਿਹੜੇ ਸਿੰਘ ਹੀ ਸਜ ਗਏ ਸੀਗੇ, ਉਹਨਾਂ ਦੀ ਤਾਂ ਕੋਈ ਜਾਤ ਹੀ ਨਹੀਂ ਰਹਿ ਗਈ ਸੀ, ਉਹ ਤਾਂ ਸਿੱਖ ਸੀਗੇ। ਤੇ ਫਿਰ ਸਿੱਖਾਂ ਦੀ ਖਾਤਰ ਉਹਨਾਂ ਨੇ ਤਮਾਮ ਉਮਰ ਆਪਣੀ ਜਿਹੜੀ ਆਖਰੀ ਸਾਹਾਂ ਤੱਕ ਸਿੱਖ ਮੰਗਾਂ ਲਈ ਲੜਦਿਆਂ ਕੱਢ ਦਿੱਤੀ। ਪੰਜਾਬੀ ਸੂਬੇ ਦੀ ਮੰਗ ਲਈ ਉਹਨਾਂ ਨੇ ਆਪਣਾ ਪੂਰਾ ਆਪਾ ਕੁਰਬਾਨ ਕਰ ਦਿੱਤਾ। ਪਰ ਗੱਲ ਇਹ ਹੈ ਕਿ ਉਸੇ ਮਾਸਟਰ ਤਾਰਾ ਸਿੰਘ ਨੂੰ ਬੱਦੂ ਕੀਤਾ, ਉਹੀ ਮਾਸਟਰ ਤਾਰਾ ਸਿੰਘ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ ਕਿ ਜਿਹੜੇ ਕਹਿੰਦੇ ਸੀਗੇ ਕਿ ਮੈਂ ਮਰਾਂ ਪੰਥ ਜੀਵੇ। ਤੇ ਜਾਂ ਫਿਰ ਤੁਸੀਂ ਦੇਖੋ ਕਿ ਜਿਸ ਮਾਸਟਰ ਤਾਰਾ ਸਿੰਘ ਨੂੰ ਐਡਾ ਵੱਡਾ ਉਪ ਰਾਸ਼ਟਰਪਤੀ ਦਾ ਅਹੁਦਾ ਤਿਆਗ ਦਿੱਤਾ ਹੋਵੇ, ਤੁਸੀਂ ਉਸ ਮਾਸਟਰ ਤਾਰਾ ਸਿੰਘ ਨੂੰ ਹਜੇ ਤੱਕ ਗਦਾਰ ਦੱਸੀ ਜਾਂਦੇ ਹੋ। ਇਹ ਵੀ ਇਹਨਾਂ ਲੋਕਾਂ ਨੂੰ ਜਿਹੜੇ ਹਜੇ ਤੱਕ ਮਾਸਟਰ ਤਾਰਾ ਸਿੰਘ ਦੇ ਬਾਰੇ ਇਸ ਤਰ੍ਹਾਂ ਦਾ ਮਨ ਦੇ ਵਿੱਚ ਕੂੜ ਪਾਲੀ ਬੈਠੇ ਆ, ਉਹਨਾਂ ਨੂੰ ਵੀ ਥੋੜ੍ਹੀ ਜਿਹੀ ਸ਼ਰਮ ਹਯਾ ਆਉਣੀ ਚਾਹੀਦੀ ਹੈ। ਇਤਿਹਾਸਕ ਪੱਖਾਂ ਨੂੰ ਜਿਹੜਾ ਆ ਚੰਗੀ ਤਰ੍ਹਾਂ ਘੋਖ ਲੈਣਾ ਚਾਹੀਦਾ, ਐਵੇਂ ਬਿਨਾਂ ਦਲੀਲ ਤੋਂ ਗੱਲ ਨਹੀਂ ਕਰਨੀ ਚਾਹੀਦੀ ਗੀ ਤੇ ਐਵੇਂ ਕਿਸੇ ਨੂੰ ਬੱਦੂ ਨਹੀਂ ਕਰਨਾ ਚਾਹੀਦਾ। ਸਾਡੇ ਕੋਲੇ ਮਾਸਟਰ ਤਾਰਾ ਸਿੰਘ ਵਰਗੇ ਲੀਡਰ ਨਹੀਂ ਲੱਭਣਗੇ, ਜਿੰਨੇ ਕੁ ਵਧੀਆ ਉਹ ਲੀਡਰ ਸੀਗੇ। ਇਹ ਮਾਸਟਰ ਤਾਰਾ ਸਿੰਘ ਹੀ ਸੀਗਾ ਜਿਸ ਦੀ ਵਜ੍ਹਾ ਕਰਕੇ ਜੀਰਾ ਤੇ ਫਿਰੋਜ਼ਪੁਰ ਦੀਆਂ ਤਹਿਸੀਲਾਂ ਪਾਕਿਸਤਾਨ 'ਚ ਚਲੀਆਂ ਗਈਆਂ ਸੀ ਤੇ ਉਹਨਾਂ ਨੇ ਵਾਪਸ ਲਿਆਂਦੀਆਂ ਸੀਗੀਆਂ। ਤੇ ਬਾਅਦ ਵਿੱਚ ਇਹਨਾਂ ਮੁਸਲਿਮ ਲੀਗੀਆਂ ਨੇ ਮਾਸਟਰ ਤਾਰਾ ਸਿੰਘ ਦੀ ਉਸ ਪਿੰਡ ਜਾ ਕੇ ਉਹਦੀ ਜਗ੍ਹਾ ਜਿਹੜੀ ਸੀ, ਜਿਹੜਾ ਉਹਦਾ ਘਰ ਸੀਗਾ ਜਿਹੜਾ ਪਾਕਿਸਤਾਨ 'ਚ ਰਹਿ ਗਿਆ, ਉਸ ਘਰ ਨੂੰ ਅੱਗ ਲਾ ਕੇ ਉਹਦਾ ਘਰ ਭੰਨ ਦਿੱਤਾ ਸੀ ਤੇ ਉੱਥੇ ਛਿੱਤਰ ਮਾਰੇ ਸੀ ਵੀ ਇਸ ਮਾਸਟਰ ਤਾਰਾ ਸਿੰਘ ਦੀ ਵਜ੍ਹਾ ਕਰਕੇ ਵੱਡੀ ਜਿਹੜੀ ਤਹਿਸੀਲਾਂ ਸੀਗੀਆਂ ਜੀਰਾ ਤੇ ਫਿਰੋਜ਼ਪੁਰ ਸਮੇਤ ਛਾਉਣੀ, ਵੱਡਾ ਕਿਲ੍ਹਾ, ਤੇ ਉਹ ਪਾਕਿਸਤਾਨ 'ਚ ਆ ਗਈਆਂ ਸੀ ਤੇ ਉਹ ਉਹਨਾਂ ਦੇ ਹੱਥੋਂ ਖੁੱਸ ਗਈਆਂ। ਤਾਂ ਤੁਸੀਂ ਹਜੇ ਵੀ ਮਾਸਟਰ ਤਾਰਾ ਸਿੰਘ ਨੂੰ ਮਾੜਾ ਕਹੀ ਜਾਓਗੇ? ਔਰ ਅਸੀਂ ਕਹਿੰਦੇ ਹਾਂ ਕਿ ਮਾਸਟਰ ਤਾਰਾ ਸਿੰਘ ਵਰਗਾ ਕੌਮ ਦੇ ਕੋਲੇ ਕੋਈ ਵੀ ਵਧੀਆ ਲੀਡਰ ਨਹੀਂ ਹੋ ਸਕਦਾ।